vivek oberoi ਇੱਕ ਸਟਾਰ ਦੇ ਘਰ ਜੰਮਿਆ, ਹੈਦਰਾਬਾਦ 'ਚ ਇਹਦਾ ਜਨਮ ਹੋਇਆ ਸੀਗਾ।
ਜੀ।
ਸ਼ਾਇਦ ਮਤਲਬ ਕਿ ਸਾਇੰਸ ਸਟਰੀਮ ਦਾ ਹੀ ਸਟੂਡੈਂਟ ਸੀਗਾ। ਬਾਅਦ ਦੇ ਵਿੱਚ ਬੜਾ ਦਿਮਾਗੀ ਬੰਦਾ ਸੀ।
ਹੂੰ।
ਇਹਨੇ ਆਪਦੇ ਪਿਓ ਤੋਂ ਪੰਜ ਸੌ ਰੁਪਈਆ ਮੰਗਿਆ।
ਜੀ।
ਉਹਨੇ ਕਿਹਾ ਕਿ ਕੀ ਕਰਨਾ ਹੈ? ਤਾਂ ਇਹਨੇ ਕਿਹਾ ਮੈਂ ਇਹ ਵੀ ਨਹੀਂ ਲੈਣਾ, ਮੈਂ ਆਪਣੇ ਆਪ ਸਾਰੂੰਗਾ।
ਹੂੰ।
ਤਾਂ ਤੁਸੀਂ ਦੇਖੋ ਕਿ ਛੋਟੀ ਜਿਹੀ ਉਮਰ ਦੇ ਵਿੱਚ, ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਇਹ ਬੰਦੇ ਨੇ ਇੱਕ ਸਟਾਰ ਦਾ ਮੁੰਡਾ ਹੋ ਕੇ ਪਤਾ ਕਿਵੇਂ ਕਮਾਉਣਾ ਸ਼ੁਰੂ ਕੀਤਾ ਕਿ ਜਿੱਦਾਂ ਡਬਿੰਗ ਲਈ ਆਵਾਜ਼ ਦੇ, ਕਿਉਂਕਿ ਆਵਾਜ਼ ਬੜੀ ਦਮਦਾਰ ਸੀ ਇਹਦੀ, ਰੇਡੀਓ ਲਈ ਕੰਮ ਕਰਨਾ ਸਟਾਰਟ ਕਰ ਦਿੱਤਾ।
ਜੀ। ਹੂੰ। ਆਵਾਜ਼, ਬਿਲਕੁਲ ਬਿਲਕੁਲ। ਜੀ।
ਤਾਂ ਉਹਦਾ ਫਾਦਰ ਹੈਰਾਨ ਰਹਿ ਗਿਆ ਕਿ ਇਹਦੇ ਕੋਲ ਯਾਰ ਇੰਨਾ ਪੈਸਾ ਕਿੱਥੋਂ ਆ ਰਿਹਾ?
ਹੂੰ।
ਆ ਹੁੰਦੀ ਹੈ ਸਰ ਕਮਾਈ ਦੀ ਸਕਿੱਲ, ਆਪਣੇ ਆਤਮ ਨਿਰਭਰਤਾ।
ਬਿਲਕੁਲ। ਹੂੰ। ਜੀ ਜੀ ਜੀ।
ਬੰਦੇ ਨੇ ਸਟਾਰ ਪਿਤਾ ਦੇ ਘਰ ਜਨਮ ਲੈਣ ਤੋਂ ਬਾਅਦ ਵੀ ਆਪਣੀ ਕਮਾਈ ਜਿਹੜੀ ਆ ਆਪਦੇ ਹਿਸਾਬ ਕਿਤਾਬ ਨਾਲ ਸ਼ੁਰੂ ਕੀਤੀ।
ਹੂੰ।
ਜਿਹੜਾ ਬੰਦਾ ਸੋਚ ਹੀ ਐਡੀ ਤਗੜੀ ਰੱਖਦਾ।
ਬਿਲਕੁਲ।
ਸਰ ਇੱਥੇ ਪੰਜਾਹ ਕਿੱਲਿਆਂ ਵਾਲੇ ਦੇ ਘਰ ਜਵਾਕ ਜੰਮ ਪਏ ਨਾ, ਤੇ ਉਹਦੇ ਲੱਛਣ ਹੀ ਨਹੀਂ ਮਾਣ ਹੁੰਦੇ।
ਹੂੰ, ਪੈਰ ਹੀ ਨੀ ਲਾਉਂਦਾ ਥੱਲੇ। ਜੀ ਜੀ ਬਿਲਕੁਲ।
ਠੀਕ ਹੈ ਨਾ ਜੀ?
ਹੂੰ।
ਪੰਜਾਹ ਕਿੱਲਿਆਂ ਦਾ ਫਤੂਰ ਜਿਹੜਾ ਉਹਦੇ ਚਿਹਰੇ ਤੇ ਹੀ ਝਲਕਦਾ।
ਜੀ।
ਤੇ ਇੱਥੇ ਦੇਖ ਲਓ ਤੁਸੀਂ, ਉਸ ਬੰਦੇ ਨੇ ਪੰਜ ਸੌ ਰੁਪਈਆ ਵੀ ਸ਼ਾਇਦ ਨਹੀਂ ਫੜਿਆ ਕਿ ਨਹੀਂ ਮੈਂ ਕੋਈ ਨਹੀਂ ਆਪ ਹੀ ਕਮਾ ਲੂੰਗਾ।
ਹੂੰ ਹੂੰ ਬਿਲਕੁਲ। ਹੂੰ।
ਤਾਂ ਉਸਨੇ
ਮਿੰਟੂ ਜੀ, ਉਦਾਹਰਨਾਂ ਵੀ ਹੁੰਦੀਆਂ ਨੇ ਔਰ ਇਸ ਚੀਜ਼ ਨੂੰ ਦਰਸਾਉਂਦੀਆਂ ਵੀ ਨੇ ਕਿ ਤੁਸੀਂ ਭਾਈ ਆਪਣੇ 'ਚ ਦਮ ਰੱਖਦੇ ਹੋ ਤੇ ਉਹ ਫਿਰ ਸਾਰੀ ਉਮਰ ਚੱਲਦਾ ਵੀ ਹੈ, ਉਹਦਾ ਇੱਕ ਕੌਨਫੀਡੈਂਸ ਹੀ ਵੱਖਰਾ।
ਐਸ਼ਵਰਿਆ ਪਛਤਾ ਰਹੀ ਹੋਣੀ ਆ। ਉਹ ਨਹੀਂ, vivek ਵੀ ਪਛਤਾਉਂਦਾ, ਕਹਿੰਦਾ ਯਾਰ ਉਦੋਂ ਗਲਤੀ ਹੋ ਗਈ ਜਵਾਨੀ 'ਚ।
<laughs>